ਕਹਿੰਦੇ ਦੁਖੀ ਕੀਤਾ ਹੋਇਆ ਮੱਖੀਆਂ ਨੇ, ਨਾ ਰੋਟੀ ਪਕਾ ਸਕਦੇ, ਨਾ ਧਾਰਾਂ ਕੱਢ ਸਕਦੇ, ਕੀ ਸੱਚ ਹੈ?
ਸੱਚ ਆ ਵੀਰ ਜੀ, ਅਸੀਂ ਤਾਂ ਪਾਣੀ ਤੱਕ ਵੀ ਨਹੀਂ ਪੀ ਸਕਦੇ, ਰੋਟੀ ਤਾਂ ਸਾਡੀ ਰਹਿ ਗਈ ਪਿੱਛੇ।
ਬੇਨਤੀ ਕੀਤੀ ਆ ਇਕੱਠੇ ਹੋ ਕੇ ਕਦੇ ਪੋਲਟਰੀ ਫਾਰਮ ਵਾਲਿਆਂ ਕੋਲੇ ਗਏ ਆ ਆਪਾਂ?
ਵੀਰ ਜੀ ਬਹੁਤ ਜਾਂਦੇ ਵੀ ਨੇ, ਬੇਨਤੀਆਂ ਤਾਂ ਬਹੁਤ ਕਰਦੇ ਨੇ ਪਰ ਸੁਣਦੇ ਨਹੀਂ।
ਬੀਬੀ, ਮੱਖੀਆਂ ਬੜੀਆਂ ਨੇ, ਕੀ ਬੋਲਣਾ ਚਾਹੁੰਦੇ?
ਬਹੁਤ ਜ਼ਿਆਦਾ ਔਖੇ ਆ ਵੀਰ ਜੀ। ਕੱਪੜਾ ਲੀੜਾ ਅਸੀਂ ਨਹੀਂ ਬਾਹਰੇ ਧੋ ਕੇ ਪਾ ਸਕਦੇ, ਬਾਹਰੇ ਰੋਟੀ ਅਸੀਂ ਪਕਾ ਸਕਦੇ।
ਸੁਖਵਿੰਦਰ ਕਹਿੰਦੇ ਬੜੀਆਂ ਅਰਜ਼ੀਆਂ ਦਿੱਤੀਆਂ ਪਰ ਖੈਰ ਪੱਲੇ ਨਹੀਂ ਪਈ।
ਬਾਈ ਜੀ 2 ਸਾਲ ਹੋ ਗਏ, ਪੂਰਾ ਫੁੱਲ ਜ਼ੋਰ ਲਾਇਆ ਹੋਇਆ, ਹਜੇ ਵੀ ਐ ਨਹੀਂ ਹੈਗਾ ਵੀ ਚਲੋ ਥੱਕ ਗਏ, ਥੱਕੇ ਤਾਂ ਹਜੇ ਵੀ ਨਹੀਂ, ਉੱਪਰ ਤੱਕ ਵੀ ਜਾਵਾਂਗੇ। ਹਜੇ ਤਾਂ ਚੰਡੀਗੜ੍ਹ ਹੀ ਪਹੁੰਚੇ ਹਾਂ।
ਪਰਸਨਲ ਕਿੱਥੋਂ ਰਹਿ ਗਿਆ? ਜਦੋਂ ਪਿੰਡ ਦਾ ਹੋਵੇ, ਵਿਸ਼ੇਸ਼ ਵਿਅਕਤੀ ਦਾ ਹੋਵੇ, ਫਿਰ ਪਰਸਨਲ ਹੁੰਦਾ।
ਬਾਈ ਜੀ ਹੁਣ ਇਹ ਕੀ ਕਹਿ ਸਕਦੇ ਹਾਂ, ਹੁਣ ਸਾਨੂੰ ਹਾਰ ਕੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਫਾਈਲ ਦੇ ਦਿਓ, ਸਾਡੀ ਫਾਈਲ ਵੀ ਨਹੀਂ ਦਿੱਤੀ, ਹਾਲਾਂਕਿ ਸਾਡੇ ਕੋਲ ਫੋਟੋ ਕਾਪੀਆਂ ਹੈਗੀਆਂ ਸੀਗੀਆਂ।
ਆ ਬੀਬੀ, ਤੁਸੀਂ ਕੋਈ ਬੋਲ ਰਹੇ ਸੀ?
ਅਸੀਂ ਧਰਨਾ ਲਾਇਆ ਸੀ ਦੋ ਵਾਰੀ, ਪਰ ਸਾਡਾ ਹੱਲ ਨਹੀਂ ਬਣਿਆ। ਸਭ ਨੇ ਸਾਡੇ ਘਰੇ ਹੱਥ ਨੂੰ ਗੱਡੀਆਂ ਲੈ ਕੇ ਲਾਂਭੇ ਦੇ ਕੇ ਗਏ ਨੇ, ਫਾਰਮਾਂ ਵਾਲੇ ਲਾਂਭੇ ਦੇ ਕੇ ਗਏ ਨੇ ਗੱਡੀਆਂ ਲੈ ਕੇ ਹੱਥ ਨੂੰ, ਹੈਂ ਸਾਰਿਆਂ ਕੋਲੇ ਜਿੰਨੇ ਵੀ ਅਸੀਂ ਬੁੜੀਆਂ ਸੀ। ਹੁਣ ਸਾਡੇ ਬੁੜੀਆਂ ਡਰਦੀਆਂ ਨਹੀਂ ਆਉਂਦੀਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਹਰਜੀਤ ਸਿੰਘ ਸਿੱਧੂ। ਜੇਕਰ ਜ਼ਿਲ੍ਹਾ ਸੰਗਰੂਰ ਹਲਕਾ ਧੂਰੀ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਧੂਰੀ ਦਾ ਪਿੰਡ ਪੁੰਨਾਵਾਲ, ਜੋ ਕਿ ਅੱਜ ਕੱਲ੍ਹ ਗਰਮੀ ਤੋਂ ਪਰੇਸ਼ਾਨ ਨਜ਼ਰ ਨਹੀਂ ਆਉਂਦਾ। ਜੇਕਰ ਪਰੇਸ਼ਾਨ ਆ ਤਾਂ ਮੱਖੀਆਂ ਦੇ ਆਤੰਕ ਤੋਂ ਪਰੇਸ਼ਾਨ ਨਜ਼ਰ ਆਉਂਦਾ। ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜੋ ਇਸ ਪਿੰਡ ਵਾਸੀ ਨੇ ਉਹਨਾਂ ਦਾ ਜਿਉਣਾ ਦੁਰਲੱਭ ਹੋਇਆ ਪਿਆ, ਜਿਸ ਕਾਰਨ ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਇੱਥੇ ਇਕੱਠੀਆਂ ਨੇ, ਛੋਟੇ ਛੋਟੇ ਬੱਚੇ ਵੀ ਮੌਜੂਦ ਨੇ ਅਤੇ ਪਿੰਡ ਦੇ ਜੋ ਨੌਜਵਾਨ ਨੇ ਉਹ ਵੀ ਇੱਥੇ ਮੌਜੂਦ ਨੇ। ਉਹਨਾਂ ਦਾ ਕਹਿਣਾ ਕਿ ਪਿਛਲੇ ਕਈ ਸਾਲਾਂ ਤੋਂ ਜੋ ਮੱਖੀਆਂ ਦਾ ਆਤੰਕ ਆ ਉਹ ਸਾਨੂੰ ਜਿਉਣ ਨਹੀਂ ਦੇ ਰਿਹਾ, ਨਾ ਅਸੀਂ ਰੋਟੀ ਖਾ ਸਕਦੇ ਹਾਂ ਅਤੇ ਨਾ ਹੀ ਪਕਾ ਸਕਦੇ ਹਾਂ। ਦੱਸਿਆ ਜਾ ਰਿਹਾ ਕਿ ਜੇਕਰ ਮੱਖੀਆਂ ਦੀ ਗਿਣਤੀ ਕੀਤੀ ਜਾਵੇ ਤਾਂ ਸ਼ਾਇਦ ਕੋਈ ਅਜਿਹਾ ਨਹੀਂ ਹੋਊਗਾ ਜੋ ਮੱਖੀਆਂ ਦੀ ਗਿਣਤੀ ਕਰਕੇ ਦੱਸ ਦੇ ਕਿ ਮੱਖੀਆਂ ਹੈ ਕਿੰਨੀਆਂ ਨੇ। ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਜਦੋਂ ਮੱਖੀਆਂ ਦਾ ਆਤੰਕ ਆਉਂਦਾ ਤਾਂ ਪਿੰਡ ਵਾਸੀ ਨੇ ਭੈਭੀਤ ਹੋ ਜਾਂਦੇ ਨੇ ਅਤੇ ਘਰੋਂ ਨਿਕਲਣਾ ਉਹਨਾਂ ਦਾ ਮੁਸ਼ਕਲ ਹੋਇਆ ਪਿਆ। ਦੇਖ ਵੀ ਸਕਦੇ ਛੋਟੇ ਛੋਟੇ ਬੱਚੇ ਨੇ, ਕਹਿੰਦੇ ਨੇ ਕਿ ਇਸ ਪਿੰਡ ਦੇ ਵਿੱਚ ਕੋਈ ਵੀ ਰਿਸ਼ਤੇਦਾਰ ਛੇਤੀ ਛੇਤੀ ਆਉਂਦਾ ਨਹੀਂ, ਨਾ ਹੀ ਕੋਈ ਬੱਚਾ ਛੁੱਟੀਆਂ ਕੱਟਣ ਆਉਂਦਾ। ਇਸ ਪਿੰਡ ਦੇ ਬੱਚੇ ਆਪਣੇ ਨਾਨਕੇ ਤਾਂ ਜਾਂਦੇ ਨੇ ਪਰ ਕੋਈ ਬੱਚਾ ਆਪਣੇ ਨਾਨਕੇ ਇਸ ਪਿੰਡ ਨਹੀਂ ਆਉਂਦਾ। ਸਾਨੂੰ ਪਹਿਲਾਂ ਬੀਬੀਆਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਬੀਬੀ?
ਮੇਰਾ ਨਾਮ ਜਰੀਨਾ ਬੇਗਮ।
ਬੀਬੀ, ਬੜਾ ਕਹਿੰਦੇ ਦੁਖੀ ਕੀਤਾ ਹੋਇਆ ਮੱਖੀਆਂ ਨੇ, ਨਾ ਰੋਟੀ ਪਕਾ ਸਕਦੇ ਹੋ, ਨਾ ਧਾਰਾਂ ਕੱਢ ਸਕਦੇ ਹੋ, ਕੀ ਸੱਚ ਹੈ?
ਸੱਚ ਆ ਵੀਰ ਜੀ, ਅਸੀਂ ਤਾਂ ਪਾਣੀ ਤੱਕ ਵੀ ਨਹੀਂ ਪੀ ਸਕਦੇ, ਰੋਟੀ ਤਾਂ ਸਾਡੀ ਰਹਿ ਗਈ ਪਿੱਛੇ, ਅਸੀਂ ਰੋਟੀ ਤੱਕ ਤਾਂ ਕੀ ਪਕਾਉਣੀ, ਅਸੀਂ ਪਾਣੀ ਦੀ ਘੁੱਟ ਵੀ ਨਹੀਂ ਪੀ ਸਕਦੇ ਭਾਂਡੇ 'ਚ ਪਾ ਕੇ। ਇੰਨਾ ਮੱਖੀਆਂ ਦਾ ਤੰਗ ਕਰਿਆ ਸਾਨੂੰ ਬਹੁਤ ਜ਼ਿਆਦਾ, ਬਹੁਤ ਪਰੇਸ਼ਾਨ ਆ। ਬੱਚੇ ਸਾਡੇ ਬਾਹਰ ਨਹੀਂ ਨਿਕਲਦੇ, ਅਸੀਂ ਨਹੀਂ ਬਾਹਰ ਨਿਕਲ ਸਕਦੇ, ਭਾਂਡਾ ਅਸੀਂ ਨਹੀਂ ਬਾਹਰ ਰੱਖ ਸਕਦੇ। ਉਹ ਭਾਂਡਾ ਸਾਨੂੰ ਐ ਖਤਰਾ ਰਹਿੰਦਾ ਵੀ ਕੋਈ ਸਾਡੇ ਬੱਚਿਆਂ ਨੂੰ ਬਿਮਾਰੀ ਨਾ ਲੱਗ ਜੇ। ਇੰਨੀ ਮੱਖੀ ਆ ਹੱਦ ਤੋਂ ਜ਼ਿਆਦਾ, ਕੋਈ ਲੱਖਾਂ ਦੇ ਕਰੀਬ ਗਿਣਤੀ ਦੀ ਹੈ ਹੀ ਨਹੀਂ ਮੱਖੀ, ਇੰਨੀ ਮੱਖੀ ਆ। ਅਸੀਂ ਬਹੁਤ ਤੰਗ ਆ।
ਬੀਬੀ, ਆਉਂਦੀ ਕਿੱਥੋਂ ਆ ਮੱਖੀ?
ਇਹ ਸਾਡੇ ਆਲੇ ਦੁਆਲੇ ਜੀ ਜਿਹੜੇ ਫਾਰਮ ਬਣੇ ਹੋਏ ਨੇ, ਇਹ ਫਾਰਮਾਂ 'ਚ ਸਾਨੂੰ ਬਹੁਤ ਜ਼ਿਆਦਾ ਤੰਗ ਹੋਏ ਪਏ ਅਸੀਂ, ਬਹੁਤ ਮੱਖੀ ਆਉਂਦੀ ਹੈ ਸਾਡੇ। ਸਾਡੇ ਨਗਰ 'ਚ ਤੂੰ ਐਂ ਲਾ ਲਾ ਵੀ ਕਿਤੇ ਸਾਡੇ ਘਰੇ ਬੈਠ ਨਹੀਂ ਸਕਦੇ ਵੀਰ ਜੀ, ਸਾਡੇ ਕੋਈ ਪ੍ਰਾਹੁਣੇ ਧਰਾਉਣੇ ਤਾਂ ਸਾਡੇ ਆਉਣਾ ਕੀ ਆ, ਕੋਈ ਵੀ ਸਾਡੇ ਗੁਆਂਢੀ ਵੀ ਨਹੀਂ ਇੱਕ ਦੂਜੇ ਦੇ ਜਾਂਦਾ, ਇੰਨੇ ਅਸੀਂ ਮੱਖੀਆਂ ਤੋਂ ਤੰਗ ਆ।
ਬੀਬੀ, ਬੇਨਤੀ ਕੀਤੀ ਆ ਇਕੱਠੇ ਹੋ ਕੇ ਕਦੇ ਪੋਲਟਰੀ ਫਾਰਮ ਵਾਲਿਆਂ ਕੋਲੇ ਗਏ ਆ ਆਪਾਂ?
ਵੀਰ ਜੀ ਬਹੁਤ ਜਾਂਦੇ ਵੀ ਨੇ, ਬੇਨਤੀਆਂ ਤਾਂ ਬਹੁਤ ਕਰਦੇ ਨੇ ਪਰ ਸੁਣਦੇ ਨਹੀਂ। ਬਹੁਤ ਵਾਰੀ ਗਏ ਨੇ ਪਰ ਸੁਣਦੇ ਨਹੀਂ। ਹਾਂ, ਕੋਈ ਉਹ ਹੱਲ ਨਹੀਂ ਕਰਦੇ ਕੋਈ ਸਾਡੇ। ਅਸੀਂ ਇੰਨੇ ਕਿਉਂ ਗਰੀਬ ਜਨਤਾ ਅਸੀਂ, ਸਾਡੀ ਕੋਈ ਸੁਣਦਾ ਹੈ ਨਹੀਂ। ਵਿੱਚ ਜ਼ਿਮੀਂਦਾਰ ਭੈਣ ਭਾਈ ਸਾਡੇ ਬਹੁਤ ਜਾਂਦੇ ਨੇ ਪਰ ਉਹ ਕੋਈ ਹੱਲ ਕਰਦੇ ਨਹੀਂ ਸਾਡਾ।
ਹੱਲ ਨਹੀਂ ਹੋ ਰਿਹਾ, ਹੱਲ ਨਹੀਂ ਹੋ ਰਿਹਾ।
ਹੱਲ ਕੋਈ ਨਹੀਂ ਹੋ ਰਿਹਾ।
ਕੀ ਨਾ ਬੀਬੀ?
ਤੇਜ ਗੁਰਾ ਜੀ।
ਬੀਬੀ ਬੜੇ ਪਰੇਸ਼ਾਨ ਹੋ ਕਹਿੰਦੇ ਮੱਖੀਆਂ ਤੋਂ।
ਜੀ ਬਾਲੇ ਸਾਡੇ ਤਾਂ ਆਉਂਦੇ ਨਹੀਂ ਰਿਸ਼ਤੇਦਾਰ, ਕਹਿੰਦੇ ਮੱਖੀਆਂ ਜ਼ਿਆਦੇ ਨੇ। ਬਸ ਹੁਣ ਕੋਈ ਹੱਲ ਕਰ ਦਿਓ।
ਮੱਖੀਆਂ ਬਹੁਤ ਨੇ, ਰਿਸ਼ਤੇਦਾਰ ਘਰਾਂ ਦੇ ਵਿੱਚ ਨਹੀਂ ਆਉਂਦੇ। ਕੀ ਨਾ ਬੀਬੀ?
ਪਰਮਜੀਤ ਕੌਰ ਹੈ ਜੀ।
ਬੀਬੀ, ਮੱਖੀਆਂ ਬੜੀਆਂ ਨੇ, ਕੀ ਬੋਲਣਾ ਚਾਹੁੰਦੇ ਹੋ?
ਬਹੁਤ ਜ਼ਿਆਦਾ ਔਖੇ ਆ ਵੀਰ ਜੀ। ਕੱਪੜਾ ਲੀੜਾ ਅਸੀਂ ਨਹੀਂ ਬਾਹਰੇ ਧੋ ਕੇ ਪਾ ਸਕਦੇ, ਬਾਹਰੇ ਰੋਟੀ ਅਸੀਂ ਪਕਾ ਸਕਦੇ, ਜਾਲੀ ਵਾਲੇ ਅੰਦਰ ਰੋਟੀ ਟੁੱਕ ਪਕਾਉਂਦੇ ਹਾਂ, ਉੱਥੇ ਹੀ ਖਾਂਦੇ ਹਾਂ। ਜੇ ਕੋਈ ਦਿਹਾੜੀਆ ਦੱਪਾ ਆਉਂਦਾ ਉਹਨੂੰ ਅੰਦਰ ਖਵਾਉਂਦੇ ਹਾਂ। ਅਸੀਂ ਤਾਂ ਵੀਰ ਜੀ ਬਹੁਤ ਜ਼ਿਆਦਾ ਤੰਗ ਆਂਗੇ, ਬਹੁਤ ਜ਼ਿਆਦਾ ਔਖੇ ਆਂਗੇ। ਕੀ ਕਰੀਏ, ਇਹਦਾ ਕੋਈ ਹੱਲ ਹੋਣਾ ਚਾਹੀਦਾ।
ਕਹਿੰਦੇ
ਆਏਂ ਨਹੀਂ ਜਾਂਦੇ ਹਾਂ, ਹੱਲ ਹੋ ਜਾਂਦਾ 5-10 ਦਿਨ, ਮਹੀਨਾ 2 ਮਹੀਨੇ ਬੰਦ ਕਰ ਲੈਂਦੇ ਨੇ, ਫਿਰ ਛੱਡ ਦਿੰਦੇ ਨੇ। ਵੀ ਇਹ ਪੱਕਾ ਹੱਲ ਹੋਣਾ ਚਾਹੀਦਾ, ਕੋਈ ਲਿਖਤੀ ਰੂਪ 'ਚ ਸਾਨੂੰ ਦੇਣ ਵੀ ਅਸੀਂ ਰੋਜ਼ ਹੱਲ ਕਰਾਂਗੇ। ਹੁਣ ਕੱਲ੍ਹ ਸਾਨੂੰ ਪਤਾ ਲੱਗ ਗਿਆ ਵੀ ਇਕੱਠ ਹੋਊਗਾ, ਅੱਜ ਹੀ ਮੱਖੀ ਬੰਦ ਕਰ ਲਈ। ਦੱਸ ਅਸੀਂ ਕੀ ਕਰੀਏ ਹੁਣ? 10-20 ਦਿਨ ਪੂਰਾ ਬੰਦ ਰਹਿਣਗੇ, ਵੀ ਫੇਰ ਕਿਵੇਂ ਬੰਦ ਕਰ ਲੈਂਦੇ ਨੇ ਜੀ, ਐਂ ਦੱਸੋ ਸਾਨੂੰ। ਹੈਂ, ਬਹੁਤ ਅਸੀਂ ਤਾਂ ਤੰਗ ਆ ਜੀ।
ਤੰਗ ਹੋ।
ਹਾਂ।
ਕੀ ਨਾ ਬੀਬੀ?
ਸਿੰਦਰ ਕੌਰ ਜੀ।
ਸਿੰਦਰ ਜੀ, ਕੀ ਬੋਲਣਾ ਚਾਹੁੰਦੇ ਹੋ? ਕਰਕੇ ਆਖਿਆ ਜਾਂਦਾ ਕਿ ਪਿੰਡ ਦੇ ਵਿੱਚ ਕੋਈ ਰਿਸ਼ਤੇਦਾਰ ਨਹੀਂ ਆਉਂਦਾ, ਭੈਣ ਭਾਈ ਨਹੀਂ ਆਉਂਦਾ ਤੇ ਮੱਖੀਆਂ ਕਰਕੇ ਖਾਣਾ ਬਣਾਉਣਾ ਵੀ ਮੁਸ਼ਕਿਲ ਹੋ ਜਾਂਦਾ।
ਬਹੁਤ ਜ਼ਿਆਦਾ ਮੁਸ਼ਕਲ ਆ ਜੀ। ਮੈਥੋਂ ਤਾਂ ਮੱਖੀ ਝੱਲ ਨਹੀਂ ਹੁੰਦੀ, ਮੈਂ ਤਾਂ ਰਿਸ਼ਤੇਦਾਰ ਵੀ ਆਉਂਦਾ ਉਹਦੇ ਕੋਲ ਨਹੀਂ ਬਹਿੰਦੀ, ਮੈਂ ਤਾਂ ਮੱਖੀਆਂ ਮਾਰਦੀ ਫਿਰੀ ਜਾਂਦੀ ਹਾਂ। ਮੈਂ ਤਾਂ ਇੰਨੀ ਪਰੇਸ਼ਾਨ ਆ, ਮੇਰੇ ਤਾਂ ਕੱਪੜੇ ਬਣਾਏ ਹੋਏ ਨੇ ਮੱਖੀਆਂ ਮਾਰਨ ਵਾਲੇ, ਜੇ ਇੱਕ ਵੀ ਅੰਦਰ ਵੜ ਜੂਗੀ ਨਾ ਮੈਨੂੰ ਤਾਂ ਪਰੇਸ਼ਾਨੀ ਬਾਹਲੀ ਜ਼ਿਆਦਾ ਆਉਂਦੀ ਹੈ। ਦੁਖੀ ਕਰੇ ਪਏ ਹਾਂ।
ਯਾਨੀ ਕਿ ਰਿਸ਼ਤੇਦਾਰ ਨਹੀਂ ਸਾਹਮਣੇ ਜਾਂਦੇ, ਮੱਖੀਆਂ ਸਾਂਭਦੇ ਰਹਿੰਦੇ।
ਕੋਈ ਹੱਲ ਨਹੀਂ ਹੋ ਰਿਹਾ। ਨਹੀਂ ਜੀ, ਕੋਈ ਨਹੀਂ ਆਉਂਦਾ। ਹਾਂਜੀ ਹਾਂਜੀ ਹਾਂਜੀ, ਰਿਸ਼ਤੇਦਾਰ ਵੀ ਨਾਲ ਲੱਗ ਜਾਂਦੇ ਨੇ ਮੇਰੇ ਤਾਂ ਮਾਰਨ, ਕਹਿੰਦੇ ਵੀ ਤੂੰ ਪਰੇਸ਼ਾਨ ਬਹੁਤ ਜਾਂਦੇ ਆ।
ਬਹੁਤ ਜ਼ਿਆਦਾ ਪਰੇਸ਼ਾਨ ਹਾਂ ਜੀ ਅਸੀਂ ਤਾਂ ਬਾਹਲੀ। ਮੈਨੂੰ ਤਾਂ ਬਹੁਤ ਜ਼ਿਆਦਾ ਤੋਂ ਜ਼ਿਆਦਾ, ਮੈਂ ਤਾਂ ਕਹਿੰਦੀ ਹਾਂ ਵੀ ਜਿੱਦੇ ਮੱਖੀਆਂ ਹਟ ਗਈਆਂ ਉਦੇ ਮੇਰੀ ਅੱਧੀ ਬਿਮਾਰੀ ਟੁੱਟ ਜੂ।
ਬੀਬੀ ਕਹਿੰਦੇ ਜਦੋਂ ਧਾਰਾਂ ਕੱਢਣ 'ਚ ਬੜੀਆਂ ਮੁਸ਼ਕਲ ਆਉਂਦੀ ਹੈ, ਧਾਰਾਂ ਕੱਢਦਾ ਤਾਂ ਜਦੋਂ ਦੇਖਦੇ ਨੇ ਬਾਲਟੀ ਮੱਖੀਆਂ ਦੀ ਭਰੀ ਹੁੰਦੀ ਹੈ।
ਰੋਟੀ ਨਹੀਂ ਖਾ ਸਕਦੇ ਜੀ ਬਾਹਰੇ, ਨਾ ਚੁੱਲ੍ਹਾ ਬਾਲਦੇ ਆ। ਹਾਂਜੀ, ਚੁੱਲ੍ਹਾ ਵੀ ਨਹੀਂ ਬਾਲਦੇ ਬਾਹਰੇ, ਕਿਵੇਂ ਬਾਲੀਏ? ਉੱਥੇ ਕੁਛ ਖਾਣਾ ਪੀਣਾ ਤਾਂ ਮਿਲਦਾ ਨਹੀਂ। ਅੰਦਰ ਲਿਜਾਂਦੇ ਫਿਰ ਨਾਲ ਥੱਬਿਆਂ ਦੇ ਥੱਬੇ ਅੰਦਰ ਜਾਂਦੀਆਂ ਨੇ ਨਾਲ। ਅੰਦਰ ਹੀ ਪਕਾਉਣੇ, ਅੰਦਰ ਹੀ ਖਾਂਦੇ ਹਾਂ, ਬਾਹਰ ਅਸੀਂ ਨਹੀਂ ਬੈਠ ਸਕਦੇ।
ਯਾਨੀ ਕਿ ਆਪਦੇ ਪਿੰਡ ਦੇ ਵਿੱਚ ਹੀ ਜੇਲ੍ਹ ਹੋ ਗਈ।
ਹਾਂਜੀ, ਜਮ੍ਹਾਂ ਪੱਕੀ ਪੱਕੀ ਜੇਲ੍ਹ ਹੈ ਜੀ, ਇਹ ਤਾਂ ਬਹੁਤ ਮੁਸ਼ਕਿਲ ਹੈ।
ਤੁਸੀਂ ਵੇਖ ਵੀ ਸਕਦੇ ਹੋ, ਜੇਕਰ ਗੱਲ ਕੀਤੀ ਜਾਵੇ ਤਾਂ ਮੱਖੀਆਂ ਇੱਥੇ ਕਾਫੀ ਨਜ਼ਰ ਆ ਰਹੀਆਂ ਨੇ, ਪਿੰਡ ਵਾਸੀ ਵੀ ਮੌਜੂਦ ਨੇ, ਪਰ ਜੇਕਰ ਗੱਲ ਕੀਤੀ ਜਾਵੇ ਤਾਂ ਪਿੰਡ ਦੇ ਨੌਜਵਾਨ ਵੀ ਨੇ ਤੇ ਬੀਬੀਆਂ ਵੀ ਖੜੀਆਂ। ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਵੀਰ ਜੀ।
ਬੀਬੀ, ਬੜਾ ਪਰੇਸ਼ਾਨ ਕੀਤਾ ਮੱਖੀਆਂ ਨੇ।
ਪਰੇਸ਼ਾਨ ਬਈ, ਦੋ ਗੈਰਾਂ ਅਸੀਂ ਧਰਨਾ ਲਾਇਆ ਪੂਰਾ, ਪਿੱਟੇ ਵੀ ਆ, ਰੋਏ ਵੀ ਆ, ਨਾਰੇ ਵੀ ਲਾਏ ਨੇ, ਪਰ ਸਾਡੀ ਕਿਸੇ ਨੇ ਸੁਣੀ ਨਹੀਂ। ਠੀਕ ਹੈ ਨਾ? ਹੁਣ ਦੱਸ, ਬਜ਼ੁਰਗ ਘਰੇ ਅਟੈਕ ਦੇ ਮਰੀਜ਼ ਨੇ, ਜਾਲੀ ਵਾਲਾ ਗੇਟ ਵੀ ਲਵਾ ਲਿਆ, ਪਤਾ ਨਹੀਂ ਮੱਖੀਆਂ ਕਿੱਥੋਂ ਦੀਆਂ ਵੜਦੀਆਂ ਨੇ ਫਿਰ ਜ਼ਿਆਦੇ ਹੈਂ। ਵੀ ਅਸੀਂ ਬਹੁਤ ਵੀਰੇ ਔਖੇ ਆ ਹੈਂ। ਫਿਰ ਅਸੀਂ ਹੁਣ ਮੱਖੀਆਂ ਤਾਂ ਨਹੀਂ ਖਾਣੀਆਂ, ਕਮਾਈ ਤਾਂ ਅਗਲੇ ਨੂੰ ਹੁੰਦੀ ਆ, ਕਮਾਈ ਤਾਂ ਅਗਲੇ ਨੂੰ ਹੁੰਦੀ ਆ ਨਾ, ਅਸੀਂ ਮੱਖੀਆਂ ਤਾਂ ਨਹੀਂ ਖਾਣੀਆਂ। ਪਾਣੀ ਤੇ ਬਰਫ ਵਾਲੇ ਤੇ ਵੀ, ਦੂਜੇ ਤੇ ਵੀ, ਮਿੱਠੇ ਤੇ ਵੀ, ਦਾਲ ਦੇ ਕੌਲੀਆਂ 'ਚ ਵੀ ਡਿੱਗ ਪੈਂਦੀ ਆ। ਜੇ ਲੱਸੀ ਦੀ ਘੁੱਟ ਬਣਾ ਕੇ ਪੀਂਦੇ ਹਾਂ, ਉਹ ਵੀ ਪੁੱਤ ਡਿੱਗ ਪੈਂਦੀ ਆ। ਧਰਨਾ ਅਸੀਂ ਦੋ ਗੈਰਾਂ ਲਾ ਲਿਆ ਸੈਲਰਾਂ 'ਚ, ਬੁੜੀਆਂ ਨੇ ਪਿੰਡ ਦੀਆਂ ਨੇ, ਤਾਂ ਬੁੜੀਆਂ ਹੀ ਕੁਛ ਨਹੀਂ ਹੈਂ ਸਾਡੀ, ਪਰ ਮੰਨੀ ਨਹੀਂ।
ਮੰਨੀ ਨਹੀਂ।
ਜੇ ਹੁਣ ਸਰਕਾਰ ਮੰਨੂ ਤਾਂ ਠੀਕ ਆ।
ਬਿਲਕੁਲ ਬੀਬੀ ਦਾ ਕਹਿਣਾ ਕਿ ਕਈ ਵਾਰ ਧਰਨਾ ਲਾ ਚੁੱਕੇ ਹਾਂ, ਪਿੱਟ ਸਿਆਪਾ ਕਰ ਚੁੱਕੇ ਹਾਂ, ਪਰ ਕਿਸੇ ਵੀ ਅਧਿਕਾਰੀ ਨੇ ਸਾਡੀ ਨਹੀਂ ਸੁਣੀ।
ਦੋ ਵਾਰੀ।
ਉੱਥੇ ਹੀ ਜੇਕਰ ਪਿੰਡ ਵਾਸੀ ਗੱਲ ਕੀਤੀ ਜਾਵੇ ਤਾਂ ਪਿੰਡ 'ਚ ਨੌਜਵਾਨ ਵੀ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਜੋ ਲੰਮੇ ਸਮੇਂ ਤੋਂ ਅਰਜ਼ੀਆਂ ਦਿੰਦੇ ਹੋਏ ਕਿਤੇ ਨਾ ਕਿਤੇ ਹੁਣ ਥੱਕ ਕੇ ਨਜ਼ਰ ਆਉਂਦੇ ਨੇ। ਕੀ ਨਾਮ ਵੀਰੇ?
ਲਖਵਿੰਦਰ ਵੀਰੇ।
ਲਖਵਿੰਦਰ ਕਹਿੰਦੇ ਬੜੀਆਂ ਅਰਜ਼ੀਆਂ ਦਿੱਤੀਆਂ ਪਰ ਖੈਰ ਪੱਲੇ ਨਹੀਂ ਪਈ।
ਬਾਈ ਜੀ 2 ਸਾਲ ਹੋ ਗਏ, ਪੂਰਾ ਫੁੱਲ ਜ਼ੋਰ ਲਾਇਆ ਹੋਇਆ। ਹਜੇ ਵੀ ਐ ਨਹੀਂ ਹੈਗਾ ਵੀ ਚਲੋ ਥੱਕ ਗਏ, ਥੱਕੇ ਤਾਂ ਹਜੇ ਵੀ ਨਹੀਂ, ਉੱਪਰ ਤੱਕ ਵੀ ਜਾਵਾਂਗੇ। ਹਜੇ ਤਾਂ ਚੰਡੀਗੜ੍ਹ ਹੀ ਪਹੁੰਚੇ ਹਾਂ, ਇਦੋਂ ਤਾਹਾਂ ਵੀ ਜਾਣਾ ਜੇ ਨਾ ਹੱਲ ਹੋਇਆ। ਉਦੋਂ ਬਾਅਦ ਵੱਡੀ ਗੱਲ ਕੀ ਆ ਬਾਈ, ਦੋਨੇ ਫਾਰਮਾਂ ਦਾ ਜਿਹੜਾ ਪਾਣੀ ਆ ਉਹ ਧਰਤੀ 'ਚ ਗਰਕ ਰਿਹਾ। ਕੋਈ ਸੀਵਰੇਜ ਦਾ ਕਹਿੰਦੇ ਤਾਂ ਹੈਗੇ ਨੇ ਵੀ ਸੀਵਰੇਜ 'ਚ ਜਾਂਦਾ, ਕੋਈ ਸੀਵਰੇਜ ਨਹੀਂ। ਇੱਧਰਲੇ ਕੋਲ ਤਾਂ ਨੇੜੇ ਤੇੜੇ ਸੀਵਰੇਜ ਹੀ ਹੈ ਨਹੀਂ। ਇਹਦਾ ਲਵੇ ਡਰੇਨ ਹੈਗੀ ਆ, ਉਹ 'ਚ ਹੈ ਨਹੀਂ ਗਾ। ਥੱਲੇ ਬੋਰ ਕਰ ਕਰ ਕਰਕੇ ਥੱਲੇ ਪਾਣੀ ਸਿੱਟ ਰਹੇ ਨੇ। ਬਿਮਾਰੀਆਂ ਕਹਿਣ ਦਾ ਭਾਵ ਵੀ ਪੈਦਾ ਹੀ ਕਰ ਰਹੇ ਨੇ ਬਿਮਾਰੀ, ਕਹਿਣ ਦੇ ਬਾਵਜੂਦ ਵੀ ਨਹੀਂ ਹਟ ਰਹੇ। ਉਦੋਂ ਬਾਅਦ ਵਿੱਚ ਚਲੋ ਠੀਕ ਆ, ਆਹ ਤੁਹਾਡੇ ਸਾਹਮਣੇ ਹੈਲਥ ਵਿਭਾਗ ਵਾਲੇ ਬੈਠੇ ਨੇ, ਜਿਹੜੇ ਟੀਮ ਉਦੋਂ ਮੌਜੂਦ ਸੀਗੀ, ਇਹਨਾਂ ਨਾਲ ਗੱਲ ਕਰ ਲਓ। ਉਦੋਂ ਬਾਅਦ ਤੁਹਾਨੂੰ ਇਹ ਵੀ ਤੁਹਾਨੂੰ ਸਾਰੀ ਟੀਮ ਦੱਸ ਦੂਗੀ ਵੀ ਭਾਈ ਸਾਡਾ ਕਿੰਨਾ ਟਾਈਮ ਲੱਗਾ। ਇਹਨੇ ਸਾਨੂੰ ਘੱਟੋ ਘੱਟ 2 ਮਹੀਨੇ ਸਾਨੂੰ ਖੱਜਲ ਖਵਾਰ ਕੀਤਾ ਇਹਨਾਂ ਨੇ ਵੀ। ਅਸੀਂ ਇਹ ਨਹੀਂ ਕਹਿੰਦੇ ਕਿ ਵੀ ਸਾਡੇ ਨਾਲ ਮਦਦ ਕੀਤੀ, ਇਹਨਾਂ ਨੇ ਸਾਨੂੰ ਖੱਜਲ ਖਵਾਰ ਹੀ ਕੀਤਾ। 15 ਦਿਨ ਦੇ ਦਿਓ, ਹਫ਼ਤਾ ਦੇ ਦਿਓ, ਸਾਡੇ ਕਹੇ ਤੋਂ 20 ਦਿਨ ਦੇ ਦਿਓ। ਇਹਨਾਂ ਦੇ ਕਹਿਣ ਤੱਕ ਵੀ ਪਿੰਡ 'ਚ ਸਪਰੇਅ ਨਹੀਂ ਕੀਤੀ। ਹਜੇ ਉਲਟਾ ਕਹਿੰਦੇ ਨੇ ਅਸੀਂ ਸਪਰੇਅ ਦੇਣਾ, ਦਵਾਈ ਦੇਣਾ, ਤੁਸੀਂ ਆਪ ਸਪਰੇਅ ਕਰ ਦਿਓ। ਸਾਨੂੰ ਕੀ ਲੋੜ ਪਈ ਆ? ਪੈਸਾ ਤੁਹਾਡੀ ਜੇਬ 'ਚ ਪੈ ਰਹੇ ਨੇ, ਅਸੀਂ ਉਹ ਕਰੀਏ। ਫਰਕ ਇੰਨਾ ਕਾ ਵੀ ਆਂਡਿਆਂ ਦੀ ਟਰੇ ਮਗਰ 10-20 ਰੁਪਏ ਸਸਤਾ ਕਰ ਦਿੰਦੇ ਨੇ, ਰੇਹ ਵਾਲੀ ਉਹ ਭਰ ਕੇ ਲਿਆਂਦੇ ਨੇ ਟਰਾਲੀ 200 ਸਸਤੀ ਉਹ ਲਾ ਦਿੰਦੇ ਨੇ। ਚਲੋ ਮੇਰੇ ਭਾਈ ਇੰਨੇ ਨਾਲ ਬਿਰ ਜਾਂਦੇ ਨੇ, ਕੋਈ ਬੋਲਦਾ ਨਹੀਂ ਹੈਗਾ। ਕਹਿਣ ਦਾ ਭਾਵ ਹੁਣ ਤੁਸੀਂ ਐ ਹਿਸਾਬ ਲਾ ਲਓ ਵੀ ਘੱਟੋ ਘੱਟ 22-2300 ਵੋਟ ਆ, ਬੰਦੇ ਤੁਸੀਂ ਦੇਖ ਹੀ ਲਓ ਕਿੰਨੇ ਕਾ। ਹੁਣ ਇਸ ਤੋਂ ਬਾਅਦ ਬਾਈ ਜੀ ਪੂਰਾ ਫੁੱਲ ਆ, ਕੋਈ ਨਹੀਂ ਬੋਲ ਰਿਹਾ, ਬਸ ਇੱਕ ਦੂਜੇ ਦਾ ਮੋਢਾ ਭਾਲਦੇ ਨੇ ਵੀ ਜੇ ਮੋਢੇ ਧਰ ਕੇ ਚਲਾ ਦਈਏ।
ਪਿੰਡ ਪਰੇਸ਼ਾਨ
ਬੋਲ ਕੋਈ ਨਹੀਂ ਰਿਹਾ, ਸਾਰੇ ਤੰਗ ਨੇ, A to Z ਬੰਦੇ ਤੰਗ ਨੇ। ਕੋਈ ਸਹੁੰ ਖਾ ਕੇ ਇਹ ਗੱਲ ਕਹਦੇ ਵੀ ਸਾਡੇ ਘਰੇ ਮੱਖੀ ਨਹੀਂ ਹੈਗੀ, ਕੋਈ ਵੀ ਬੰਦੇ ਡਰਦੇ ਨਹੀਂ ਆਉਂਦੇ। ਸਾਡੇ ਆੜ੍ਹਤੀਏ ਨੇ, ਕੋਈ ਕਹਿੰਦਾ ਅਸੀਂ ਉਥੋਂ ਸਮਾਨ ਲੈ ਕੇ ਆਉਣਾ, ਕੋਈ ਕਹਿੰਦਾ ਦਵਾਈ ਲੈ ਕੇ ਆਉਣਾ। ਬਾਈ ਜੀ ਇੱਕ ਚੀਜ਼ ਦੱਸਣ ਵੀ ਜੇ ਆੜ੍ਹਤੀਏ ਨੇ ਫਸਲ 6 ਮਹੀਨਿਆਂ ਦੀ ਸਿੱਟਦੇ ਆ, ਬਿਨਾਂ ਵਿਆਜ ਤੋਂ ਪੈਸੇ ਦਿੰਦੇ ਨੇ ਜਾਂ ਫ੍ਰੀ ਰਾਸ਼ਨ ਸਿੱਟ ਕੇ ਜਾਂਦੇ ਨੇ, ਸਾਨੂੰ ਇਹ ਚੀਜ਼ ਦੱਸਣ।
ਤਾਂ ਕਹਿੰਦੇ ਨੇ ਕਿ ਕਈ ਉੱਚ ਅਧਿਕਾਰੀਆਂ ਨੂੰ, ਇੱਥੋਂ ਤੱਕ ਕਿ ਮੁੱਖ ਮੰਤਰੀ ਸਾਹਿਬ ਤੱਕ ਵੀ ਪਹੁੰਚ ਕੀਤੀ ਹੈ ਪਰਿਵਾਰ ਤੱਕ।
ਬਾਈ ਜੀ ਮੇਰੇ ਕੋਲ ਸਾਰੇ ਪ੍ਰੂਫ ਪਏ ਨੇ। ਚੇਤਨ ਸਿੰਘ ਜੋਣਾ ਮਹਾਰਾਜ ਜਦੋਂ ਸਿਹਤ ਮੰਤਰੀ ਤੇ ਉਹਨਾਂ ਨੂੰ ਵੀ ਭੇਜੀ ਆ, ਜਤਿੰਦਰ ਸਿੰਘ ਜੋਰਾਵਰ DC ਸਾਹਿਬ ਵੀ ਉਹਨਾਂ ਨੂੰ ਵੀ ਭੇਜਿਆ ਸੀ ਨੇ ਲੈਟਰ। ਉਦੋਂ ਬਾਅਦ ਅਸੀਂ ਨੇ 2 ਵਾਰੀ ਚੰਡੀਗੜ੍ਹ ਭੇਜਤਾ ਤੇ ਇਦੋਂ ਬਾਅਦ ਇੱਕ ਸਾਡੀ CM ਦਫ਼ਤਰ ਵੀ ਉਦੋਂ ਮੈਡਮ ਗੁਰਪ੍ਰੀਤ ਕੌਰ, ਡਾਕਟਰ ਗੁਰਪ੍ਰੀਤ ਕੌਰ ਮੈਡਮ ਆਪਣੇ ਉਹ ਆਏ ਸੀ ਮਿਸ਼ਨ ਹਰਿਆਲੀ ਤੇ, ਉੱਥੇ ਅਸੀਂ ਉਹਨਾਂ ਨੂੰ ਫਾਈਲ ਵੀ ਦੇ ਕੇ ਆਏ ਹਾਂ। ਸਾਡਾ ਕੋਈ ਕਹਿਣ ਦਾ ਭਾਵ ਵੀ ਸਾਲ ਹੋ ਗਿਆ, ਸਾਡਾ ਕੋਈ ਉਹ ਨਹੀਂ ਹੈਗਾ ਹਜੇ। ਜਦ ਕਿ ਸਾਨੂੰ ਇਹ ਚੀਜ਼ ਜ਼ਰੂਰ ਕਹੀ ਜਾਂਦੀ ਆ ਵੀ ਇਹ ਤੁਹਾਡਾ ਪਰਸਨਲ ਮੁੱਦਾ, ਇਹਦੇ ਵਿੱਚ ਅਸੀਂ ਕੁਛ ਕਰ ਨਹੀਂ ਸਕਦੇ।
ਪਰਸਨਲ ਕਿੱਥੋਂ ਰਹਿ ਗਿਆ? ਜਦੋਂ ਪਿੰਡ ਦਾ ਹੋਵੇ, ਵਿਸ਼ੇਸ਼ ਵਿਅਕਤੀ ਦਾ ਹੋਵੇ, ਫਿਰ ਪਰਸਨਲ ਹੁੰਦਾ।
ਬਾਈ ਜੀ ਹੁਣ ਇਹ ਕੀ ਕਹਿ ਸਕਦੇ ਹਾਂ, ਹੁਣ ਸਾਨੂੰ ਹਾਰ ਕੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਫਾਈਲ ਦੇ ਦਿਓ, ਸਾਡੀ ਫਾਈਲ ਵੀ ਨਹੀਂ ਦਿੱਤੀ। ਹਾਲਾਂਕਿ ਸਾਡੇ ਕੋਲ ਫੋਟੋ ਕਾਪੀਆਂ ਹੈਗੀਆਂ ਸੀਗੀਆਂ, ਪਰ ਅਸੀਂ ਨੇ ਆਪਦੇ ਸਾਡੇ ਕੋਲ ਸਾਡੇ ਫਾਈਲ ਸਾਰੀ ਆ, ਸਾਡੇ ਪ੍ਰੂਫ ਨੇ। ਕਹਿਣ ਦਾ ਭਾਵ ਵੀ ਜਿੰਨੇ ਵਾਰੀ ਜਿੰਨੇ ਥਾਵੇਂ ਲੈਟਰ ਕੱਢੇ ਨੇ, ਕਿਸੇ ਨੇ ਸਾਨੂੰ ਫੋਨ ਲਾ ਕੇ, ਕਿਸੇ ਨੇ ਸਾਨੂੰ ਆ ਕੇ ਐ ਨਹੀਂ ਪੁੱਛਿਆ ਹੈਗਾ ਭਾਈ ਤੁਹਾਡਾ ਹੱਲ ਹੋਇਆ ਕਿ ਨਾ ਹੋਇਆ। ਇੱਕ ਹੁਣ ਚਿੱਠੀ ਆਈ ਆ, ਉਹਦੇ ਵਿੱਚ ਲਿਖਿਆ ਹੋਇਆ ਵੀ ਉਹਨਾਂ ਨੇ 2024 ਚ NOC ਲੈਤੀ ਆ, ਲੱਗਿਆ 2017 ਦਾ ਹੋਇਆ, NOC ਉਹਨਾਂ ਨੇ 24 ਚ ਲੈਤੀ ਆ। ਆਹ ਲੈਟਰ ਤੇ ਲਿਖਿਆ ਹੋਇਆ, DC ਸਾਹਿਬ ਦੀ ਚਿੱਠੀ ਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਇਹਦੇ ਵਿੱਚ ਲਿਖਿਆ ਹੋਇਆ। ਆਹ ਦੇਖੋ, ਆਹ ਦੇਖੋ, ਪ੍ਰਦੂਸ਼ਣ ਕੰਟਰੋਲ ਬੋਰਡ ਸੰਗਰੂਰ ਰਿਪੋਰਟ 15/17 ਮਿਤੀ 4/4/2024 ਕਾਪੀ ਨੱਥੀ ਗਈ ਹੈ ਕਿ ਆਪਣੇ ਪੋਲਟਰੀ ਫਾਰਮਾਂ ਵਿੱਚ ਪਾਈ ਗਈ ਖਾਸ ਦੂਰੀ ਵਿੱਚੋਂ ਕਰ ਪੰਜਾਬ ਪ੍ਰਦੂਸ਼ਣ ਰੋਕਥਾਮ ਬੋਰਡ ਸੰਗਰੂਰ ਵੱਲੋਂ ਸਮਰਥ ਕੀਤੀ ਹੈ, NOC ਲਈ ਗਈ ਹੈ।
ਲੈ ਲਈ
24 ਚ ਆ ਕੇ NOC ਲੈਤੀ ਆ, ਉਦੋਂ ਪਹਿਲਾਂ NOC ਕਿੱਥੇ ਸੀ?
ਤੁਹਾਨੂੰ NOC ਤੇ ਕੋਈ ਪ੍ਰੋਬਲਮ ਨਹੀਂ?
ਸਾਨੂੰ ਮੱਖੀਆਂ ਤੋਂ ਪ੍ਰੋਬਲਮ ਆ, ਸਾਨੂੰ ਕੋਈ NOC ਤੋਂ ਕੋਈ ਪ੍ਰੋਬਲਮ ਨਹੀਂ। ਸਾਡੀ ਬੇਨਤੀ ਇਹ ਆ ਵੀ ਸਾਡਾ ਮੱਖੀਆਂ ਦਾ ਹੱਲ ਕਰੋ, ਸਾਡੇ ਕਹਿੰਦੇ ਜਿੱਥੇ ਮਰਜ਼ੀ ਵਗ ਜਾਓ ਯਾਰ, ਸਾਨੂੰ ਸਪਰੇਅ ਤੋਂ ਕੀ ਲੈਣਾ, ਸਾਨੂੰ ਕੋਈ ਮਤਲਬ ਨਹੀਂ। ਪੈਸੇ ਜ਼ਿਆਦਾ ਸਾਨੂੰ ਪੈਸੇ ਵੀ ਦਿਓ, ਸਾਡੇ ਸਾਰੇ ਪਿੰਡ ਦੇ ਪੈਸੇ ਲਾਓ, ਫਿਰ ਤਾਂ ਅਸੀਂ ਗੱਲ ਮੰਨੀਏ। ਅਸੀਂ ਇਕੱਲੀ ਦਵਾਈ ਤੋਂ, ਅਸੀਂ ਸਪਰੇਅ ਤੋਂ ਕੀ ਕਰਾਉਣਾ, ਸਾਡਾ ਕੀ ਮਤਲਬ ਆ? ਅਸੀਂ ਸਾਡੀ ਜੇਬ 'ਚ। ਉਹ ਵੀਰੇ ਯਾਰ ਤੂੰ ਤਾਂ ਜੇ ਨਾ ਹੀ ਬੋਲਦਾ ਫਾਇਦਾ, ਤੇਰਾ ਕੰਮ ਆ ਅੱਗ ਲਾਈ ਡੱਬੂ ਕੁੱਤਾ ਕੰਧ ਤੇ, ਠੀਕ ਆ, ਠੀਕ ਆ, ਤੂੰ ਜ਼ਿੰਮੇਵਾਰੀ ਲੈਣਾ ਯਾਰ। ਅਸੀਂ ਕਿਉਂ ਕਰਾਂਗੇ ਬਾਈ ਜੀ, ਸਾਨੂੰ ਦੱਸੋ ਅਸੀਂ ਸਪਰੇਅ ਕਿਉਂ ਕਰਾਂਗੇ?
ਅਸੀਂ ਸਪਰੇਅ ਕਿਉਂ ਕਰਾਂਗੇ?
ਇਹ ਫਾਰਮ ਵਾਲੇ ਇਹਨੂੰ ਕੰਮ ਮਾੜਾ ਮੋਟਾ ਇਹਦਾ ਕੰਮ ਧੰਦਾ ਕਰਾ ਦਿੰਦੇ ਨੇ। ਇਹ ਫਾਰਮ ਵਾਲਿਆਂ ਕਣੀ ਹੋਇਆ ਖੜਾ ਹੁਣ ਕੱਲਾ। ਇਹ ਸਾਰਾ ਪਿੰਡ ਮੂਰਖ ਹੈ ਜਿਹੜਾ ਸਾਰਾ ਪਿੰਡ ਇਕੱਠ ਕਰਿਆ ਅੱਜ। ਪਹਿਲਾਂ ਮੈਨੂੰ ਐ ਦੱਸੋ, ਕਿਹੜਾ ਇਹਨਾਂ ਨੂੰ ਕਾਨੂੰਨ ਕਹਿੰਦਾ ਵੀ ਧਰਤੀ ਦੇ ਵਿੱਚ ਗੰਦਾ ਪਾਣੀ ਪਾਈਏ ਅਸੀਂ? ਕਿਹੜਾ ਕਾਨੂੰਨ ਕਹਿੰਦਾ ਇਹਨਾਂ ਨੂੰ ਵੀ ਅਸੀਂ ਖੁੱਲਾ ਰੇਹ ਸਿੱਟੀਏ? ਤੁਸੀਂ ਫਾਰਮ ਦੇ ਵਿੱਚ ਜਾ ਕੇ ਦੇਖ ਕੇ ਆਓ ਵੀ ਉੱਥੇ ਖੁੱਲਾ ਰੇਹ ਸਿੱਟਣ ਦੀ ਇਹਨਾਂ ਨੂੰ ਆਗਿਆ ਹੈਗੀ ਹੈ? ਉੱਥੋਂ ਮੱਖੀਆਂ ਪੈਦਾ ਹੋ ਕੇ ਸਾਡੇ ਘਰਾਂ ਦੇ ਵਿੱਚ ਆਉਂਦੀਆਂ ਨੇ। ਸਾਨੂੰ ਸਾਡਾ ਪਿੰਡ ਕੱਲ੍ਹ ਨੂੰ ਕਿਸੇ ਵੀ ਬਿਮਾਰੀ ਦਾ ਸ਼ਿਕਾਰ ਹੁੰਦਾ ਹੈ ਤਾਂ ਕੀ ਇਹ ਦੋਹੇ ਫਾਰਮ ਵਾਲੇ ਜ਼ਿੰਮੇਵਾਰ ਨੇ? ਸਾਡੇ ਬੱਚਿਆਂ ਨੂੰ ਕੋਈ ਬਿਮਾਰੀ ਲੱਗਦੀ ਹੈ ਤਾਂ ਫਾਰਮ ਵਾਲੇ ਕੋਈ ਜ਼ਿੰਮੇਵਾਰੀ ਲੈਂਦਾ ਹੈ? ਅਸੀਂ ਚਾਹੁੰਦੇ ਹਾਂ, ਅਸੀਂ ਕੋਈ ਇਹਨਾਂ ਦੇ ਅਸੀਂ ਕਹਿੰਦੇ ਹਾਂ ਕੰਮ ਕਰਨ, ਜੋ ਮਰਜ਼ੀ ਕਰਨ, ਫਾਰਮ ਚਲਾਉਣ, ਚਾਹੇ ਸਾਡੇ ਕਹਿੰਦੇ ਇਦੋਂ ਵੀ ਡਬਲ ਫਾਰਮ ਪਾਉਣ, ਸਾਨੂੰ ਕੋਈ ਉਹ ਨਹੀਂ ਹੈਗਾ। ਸਾਡਾ ਹੱਲ ਹੈ, ਸਾਨੂੰ ਅਸੀਂ ਦੁੱਖਾਂ ਇਕੱਲੇ ਮੱਖੀਆਂ ਤੋਂ ਵੀ ਸਾਡੇ ਘਰਾਂ ਦੇ ਵਿੱਚ ਮੱਖੀਆਂ ਨਾ ਆਉਣ। ਜਿਹੜੀਆਂ ਮੱਖੀਆਂ ਇਹਨਾਂ ਦੇ ਫਾਰਮ 'ਚੋਂ ਚੱਲ ਕੇ ਆਉਂਦੀਆਂ ਨੇ, ਸਾਡੀਆਂ ਰਸੋਈ ਦੇ ਵਿੱਚ, ਭਾਂਡਿਆਂ ਦੇ ਵਿੱਚ, ਸਾਡੇ ਖਾਣੇ ਦਾਣੇ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨਾਲ ਸਾਨੂੰ ਬਿਮਾਰੀ ਫੈਲੂਗੀ, ਸਾਡੇ ਬੱਚੇ, ਸਾਡੇ ਪਰਿਵਾਰਾਂ ਨੂੰ ਬਿਮਾਰੀ ਦਾ ਸ਼ਿਕਾਰ ਹੋਣਗੇ। ਅਸੀਂ ਉਹ ਚੀਜ਼ ਤੋਂ ਦੁਖੀ ਹੋ ਕੇ ਅਸੀਂ ਤਾਂ ਇਹ ਉੱਤਾ ਉਠਾ ਰਹੇ ਹਾਂ ਮੁੱਦਾ ਵੀ ਸਾਨੂੰ ਇਹ ਚੀਜ਼ਾਂ ਤੋਂ ਛੁਟਕਾਰਾ ਪਾਇਆ ਜਾਵੇ। ਅਸੀਂ ਮੱਖੀਆਂ ਤੋਂ ਤੰਗ ਹਾਂ ਬਹੁਤ ਜ਼ਿਆਦਾ।
ਬਹੁਤ ਤੰਗ ਨੇ ਮੱਖੀਆਂ ਤੋਂ ਪੁੰਨਾਵਾਲ ਦੇ ਪਿੰਡ ਦੇ ਜੋ ਵਸਨੀਕ ਨੇ ਉਹ ਤੰਗ ਨਜ਼ਰ ਆਉਂਦੇ ਨੇ। ਬੀਬੀ, ਤੁਸੀਂ ਕੋਈ ਬੋਲ ਰਹੇ ਸੀ?
ਅਸੀਂ ਧਰਨਾ ਲਾਇਆ ਸੀ 2 ਵਜੇ, ਪਰ ਸਾਡਾ ਹੱਲ ਨਹੀਂ ਬਣਿਆ। ਸਮਾਂ ਸਾਡੇ ਘਰੇ ਹੱਥ ਨੂੰ ਗੱਡੀਆਂ ਲੈ ਕੇ ਲਾਂਬੇ ਦੇ ਕੇ ਗਏ ਨੇ, ਫਾਰਮਾਂ ਵਾਲੇ ਲਾਂਬੇ ਦੇ ਕੇ ਗਏ ਨੇ ਗੱਡੀਆਂ ਲੈ ਕੇ ਹੱਥ ਨੂੰ ਹੈਂ ਸਾਰਿਆਂ ਕੋਲੇ, ਜਿੰਨੇ ਵੀ ਅਸੀਂ ਬੁੜੀਆਂ ਸੀ। ਹੁਣ ਸਾਡੇ ਬੁੜੀਆਂ ਡਰਦੀਆਂ ਨਹੀਂ ਆਉਂਦੀਆਂ, ਉਹਨਾਂ ਦੇ ਆੜਤੀਆਂ ਨੇ ਭਾਈ, ਠੀਕ ਹੈ ਨਾ? ਹੁਣ ਸਾਨੂੰ ਤਾਂ ਡਰ ਨਹੀਂ ਕਿਸੇ ਦਾ ਹੈ, ਡਰ ਨਹੀਂ ਸਾਨੂੰ ਤਾਂ ਕਿਸੇ ਦਾ। ਤਾਂ ਹੁਣ ਜਿਹੜੀ ਗੱਲ ਆ ਉਹ ਕਹਿਤੀ ਵੀ ਦੋ ਗਰਾਂ ਧਰਨਾ ਸੀ, ਮੈਂ ਮੂਹਰੇ ਹੋ ਕੇ ਅਸੀਂ ਲਵਾਇਆ।
ਬਿਲਕੁਲ, ਪਿੰਡ ਵਾਸੀ ਬਹੁਤ ਪਰੇਸ਼ਾਨ ਨਜ਼ਰ ਆਉਂਦੇ ਨੇ ਤੇ ਭਾਵੁਕ ਵੀ ਹੋ ਰਹੇ ਨੇ। ਪਿਛਲੇ ਕਈ ਸਾਲਾਂ ਤੋਂ ਪੋਲਟਰੀ ਫਾਰਮਾਂ ਦੇ ਕਾਰਨ ਜੋ ਪਿੰਡ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਮੱਖੀਆਂ ਹੀ ਮੱਖੀਆਂ ਨਜ਼ਰ ਆਉਂਦੀਆਂ ਨੇ। ਰਹਿਣਾ, ਖਾਣਾ ਪੀਣਾ ਮੁਸ਼ਕਿਲ ਹੋਇਆ ਪਿਆ ਇਹਨਾਂ ਦਾ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੱਧੂ, Sanjha TV, ਸੰਗਰੂਰ।